Mohali ਵਿਖੇ ਹੋਏ ਕਬੱਡੀ ਟੂਰਨਾਮੈਂਟ ਦੇ ਵਿੱਚ ਰਾਣਾ ਬਲਾਚੌਰੀਆ ਦੇ ਕਤਲ ਦੇ ਮਾਮਲੇ 'ਚ ਪ੍ਰਬੰਧਕਾਂ ਦਾ ਬਿਆਨ ਆਇਆ ਸਾਹਮਣੇ। ਉਹਨਾਂ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਇਹ ਜੋ ਵੀ ਟੂਰਨਾਮੈਂਟ ਦੇ ਵਿੱਚ ਹੋਇਆ, ਉਹਨਾਂ ਨੂੰ ਬਹੁਤ ਦੁੱਖ ਹੈ। ਪੂਰੀ ਜਾਣਕਾਰੀ ਲਈ ਵੇਖੋ ਰਿਪੋਰਟ।
ਇਸ ਨੂੰ ਵਿਚਾਰ ਬ੍ਰਦਰ ਪਹਿਲਾਂ ਤਾਂ ਚੱਕਿਆ ਗਿਆ ਵੀ ਪਰਮਿਸ਼ਨ ਹੈ, ਸਵਾਲ ਵੀ ਪਰਮਿਸ਼ਨ ਹੀ ਹੈ। ਸਾਡੇ ਕੋਲ 14 ਪਰਮਿਸ਼ਨਾਂ ਨੇ, 13 ਤੋਂ 14। ਇਹ 14 ਹੀ ਪਰਮਿਸ਼ਨਾਂ ਅਸੀਂ ਲੈ ਕੇ ਮੈਡਮ ਡੀਸੀ ਮੈਡਮ ਕੋਲੋਂ ਜਸਟੀਫਾਈ ਕਰਾਉਣੀਆਂ ਹੁੰਦੀਆਂ। ਇਹ ਉਹਨਾਂ ਦੀ ਜਸਟੀਫਾਈ ਕੀਤੀ ਹੋਈ ਐਪਲੀਕੇਸ਼ਨ ਮੈਡਮ ਨੇ, ਉਹਨਾਂ ਦੀ ਪਰਮਿਸ਼ਨ ਨੇ। ਬਾਕੀ ਸਾਡੇ ਸਾਰੇ ਪੁਖਤਾ ਪ੍ਰਬੰਧ ਸੀਗੇ, ਸਾਡਾ ਕੋਈ ਇਹੋ ਜਿਹਾ ਨਹੀਂ ਸੀਗਾ ਵੀ ਸਾਡੇ ਕੋਲ ਕੋਈ ਢਿੱਲ ਰੱਖੀ ਹੋਈ ਸੀਗੀ। ਹੁਣ ਇਹ ਸ਼ਰਾਰਤੀ ਅਨਸਰਾਂ ਦਾ ਕੋਈ ਨਹੀਂ ਪਤਾ ਹੁੰਦਾ ਵੀਰ ਜੀ ਵੀ ਕਿਸ ਦੇ ਵਿੱਚ ਕਿੱਦਾਂ ਦਾ ਕੋਈ ਬੰਦਾ ਖੜਿਆ। ਅਸੀਂ ਤਾਂ ਪਬਲਿਕ ਦੇ ਵਿੱਚ ਸਾਰੇ ਬੰਦੇ ਕਿੱਦਾਂ ਆ ਕੇ ਵਿੱਚ ਜੈਸੇ ਹੁੰਦੇ ਆ, ਤਾਂ ਸਾਨੂੰ ਇਹਦੇ ਕੋਈ ਉਹ ਨਹੀਂ ਸੀਗਾ। ਅਸੀਂ ਆਪਣੇ ਗਿਣ ਤੋਂ ਕੋਈ ਕਸਰ ਨਹੀਂ ਨਾ ਪ੍ਰਸ਼ਾਸਨ ਗਿਣੋ, ਪੂਰੀ ਸਾਡੀ ਪੂਰੀ ਤਿਆਰੀ ਸੀਗੀ, ਜਿੱਦਾਂ ਦੇ ਸਾਡੇ ਹੁੰਦੇ ਆ ਪ੍ਰਬੰਧ ਅੰਦਰ ਸਾਰੇ ਸੀਗੇ। ਤੁਸੀਂ ਆਪ ਦੇਖਿਆ ਪ੍ਰਸ਼ਾਸਨ ਦਾ ਪ੍ਰਸ਼ਾਸਨ, ਅਸੀਂ 45 ਬਾਊਂਸਰ ਬਿਨਾਂ ਉਹ ਤੋਂ ਲਾਏ ਹੋਏ ਸੀ। ਸਾਡੇ 20 ਜਣੇ, 20 ਬੰਦੇ ਸਾਡੇ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਕਾਰਾਂ ਨੂੰ ਲਵਾਉਂਦੀ ਹੈ ਪਾਰਕਿੰਗ ਕਰਨ ਦੀ, ਉਹ ਸੀਗੇ ਸਾਡੇ ਬਕਾਇਦਾ ਵਰਦੀਆਂ ਨਾਲ।
ਸਰ, ਇਸ ਘਟਨਾ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿਸ ਵਿੱਚ ਇੱਕ ਜਵਾਨ ਪੁੱਤ ਜਿਹੜੇ ਕਿ ਮੌਤ ਹੋ ਗਈ ਹੈ ਤੇ ਲੇਕਿਨ ਕੁਝ ਸ਼ਰਾਰਤੀ ਅਨਸਰ ਕਹਿ ਲਈਏ ਬਦਨਾਮ ਲੋਕ, ਉਹਨਾਂ ਵੱਲੋਂ ਜਿਹੜਾ ਕਿ ਰਾਣਾ ਬਲਾਚੌਰੀਆ ਦੀ ਚੇਨ, ਪਿਸਤੌਲ ਤੇ ਕੜੇ ਵਗੈਰਾ ਚੋਰੀ ਕਰ ਲਏ ਗਏ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਜਿਹੜਾ ਇੱਕ ਪਿਸਤੌਲ ਹੈ, ਉਹ ਤਾਂ ਬੰਦਾ ਜਸਟੀਫਾਈ ਹੋ ਗਿਆ, ਉਹਦਾ ਸਾਡੇ ਕੋਲ ਵੀਡੀਓ ਫੋਟੋ ਹੈਗੀ ਹੈ ਤੇ ਉਹ ਦੂਜੀਆਂ ਅਸੀਂ ਵੀਡੀਓ ਉਹ ਵੀ ਕੱਢ ਰਹੇ ਹਾਂ। ਜਿਹੜੇ ਕੜੇ ਹਰ ਚੇਨੀ ਵਾਲੇ ਬੰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਾਂ ਤਾਂ ਆਪਣੇ ਆਪ ਆ ਜਾਓ, ਫਿਰ ਜੋ ਪ੍ਰਸ਼ਾਸਨ ਨੇ ਖਿੱਚੇ ਫਿਰ ਆਪਣੇ ਆਪ, ਫਿਰ ਸਾਡੇ ਕੋਲ ਕੋਈ ਉਹ ਨਹੀਂ ਹੋਣਾ ਕਿ ਅਸੀਂ ਉਹਨਾਂ ਦੀ ਸੁਣਵਾਈ ਕਰਾ ਸਕੀਏ। ਅਸੀਂ ਤਾਂ ਪ੍ਰਸ਼ਾਸਨ ਨੂੰ ਦੇ ਦੇਣੀ ਵੀਡੀਓ ਤਾਂ ਸਾਰਾ ਕੁਝ। ਜਿਹੜੇ ਨਿਹੰਗ ਸਿੰਘ ਹੈ ਜਿਹੜੇ ਕਹਿ ਰਹੇ ਸੀਗੇ ਦਮਾਲਾ ਬੰਨ੍ਹਿਆ, ਉਹ ਜਸਟੀਫਾਈ ਹੋ ਗਿਆ, ਫੋਟੋਆਂ ਸਾਡੇ ਕੋਲ ਆ ਗਈਆਂ। ਅਸੀਂ ਹੁਣ ਬਲ ਸਾਹਿਬ ਕੋਲ ਚੱਲੇ ਹਾਂ, ਉਹਨਾਂ ਦਾ ਜਿਹੜਾ ਪਿਸਤੌਲ ਵਾਲਾ ਬੰਦਾ ਤੇ ਦੂਜੇ ਵੀ ਥੋੜ੍ਹੀ ਦੇਰ 'ਚ ਹੋ ਜਾਣਗੇ, ਉਹਨਾਂ ਦੇ ਵੀ ਅਸੀਂ ਕਰ ਰਹੇ ਹਾਂ।
ਸਰ, ਕਿ ਐਡੇ ਵੱਡੇ ਮਤਲਬ ਘਟਨਾ ਵਾਪਰ ਗਈ ਹੈ, ਹੁਣ ਆਪਣਾ ਕਿਸ ਤਰੀਕੇ ਦਾ ਰੁਝਾਨ ਹੈ ਕਬੱਡੀ ਟੂਰਨਾਮੈਂਟ, ਕਿਉਂਕਿ ਤੁਸੀਂ ਆਰਗੇਨਾਈਜ਼ ਕੀਤਾ ਸੀ, ਨੌਜਵਾਨ ਦੀ ਮੌਤ ਹੋ ਗਈ ਇਹਦੇ ਵਿੱਚ?
ਬ੍ਰਦਰ, ਹੁਣ ਰੁਝਾਨ ਤਾਂ ਸਾਡਾ ਹੁਣ ਪਹਿਲਾਂ ਤਾਂ ਸਾਡਾ ਮਨ ਹੀ ਨਹੀਂ ਇਹੋ ਜਿਹਾ ਕਰਦਾ ਹਨਾ ਵੀ ਹੁਣ ਅਸੀਂ ਕਿੱਦਾਂ ਕਰੀਏ, ਕਿਉਂ ਹੁਣ ਇੱਕ ਪਾਸੇ ਅਸੀਂ ਆਪਣੀ ਯੂਥ ਕਿੰਨੀ ਦੇਖਦੇ ਹਾਂ, ਬੱਚੇ ਕਿੰਨੀ ਦੇਖਦੇ ਹਾਂ, ਤਾਂ ਅਸੀਂ ਪੰਜਾਬ ਹਰ ਆਪਣੇ ਦੇਸ਼ ਕਿੰਨੀ ਵੀ ਦੇਖਣਾ ਕਿ ਬੱਚੇ ਗਲਤ ਯੂਜ਼ ਨਾ ਹੋਣ। ਕੱਲ੍ਹ ਨੂੰ ਉੱਠ ਕੇ ਅਸੀਂ ਹੁਣ ਇਹ ਚੀਜ਼ਾਂ ਬੰਦ ਕਰਦੇ ਹਾਂ ਤਾਂ ਬੱਚੇ ਕਿੱਧਰ ਜਾਣਗੇ? ਉਹਨਾਂ ਦਾ ਗਲਤ ਪਾਸੇ ਐਨਰਜੀ ਲੱਗੂਗੀ। ਤੇ ਹੁਣ ਅਸੀਂ ਕਰਾਉਂਦੇ ਹਾਂ ਤਾਂ ਉਹਨਾਂ ਦੀ ਸਹੀ ਗਰਾਊਂਡ ਦੇ ਵਿੱਚ ਐਨਰਜੀ ਲੱਗਦੀ ਹੈ। ਉਹ ਦਿਨ ਰਾਤ ਮਿਹਨਤ ਕਰਦੇ ਆ, ਘਰੇ ਸਵੇਰੇ ਸ਼ਾਮ ਮਿਹਨਤ ਕਰਦੇ ਆ, ਐਨਰਜੀ ਲਾਉਂਦੇ ਆ, ਤਾਂ ਫਿਰ ਜਦੋਂ ਉਹ ਚੀਜ਼ਾਂ ਰਹਿਣਗੀਆਂ ਨਹੀਂ, ਫਿਰ ਉਹ ਕਿੱਥੇ ਜਾਣਗੇ? ਤੁਹਾਨੂੰ ਪਤਾ ਹੀ ਹੈ ਕਿਹੜਾ ਚੀਜ਼ ਕਿੱਧਰ ਨੂੰ ਜਾਊਗੀ, ਉਹਦਾ ਕੋਈ ਜਸਟੀਫਾਈ ਨਹੀਂ ਹੋਊਗਾ।
ਸਰ, ਇੱਕ